ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਸਾਲ ਉੱਨੀ ਸੌ ਇਕਾਨਵੇਂ ਦੇ ਉਸ ਟਾਈਮ ਦੀ, ਜਦੋਂ ਖਾਕੀ ਵਰਦੀ ਵਾਲਿਆਂ ਨੇ ਸਿੱਖਾਂ ਨੂੰ ਕੋਹ-ਕੋਹ ਕੇ ਮਾਰਿਆ, ਕਿਵੇਂ ਉਹਨਾਂ ਨੇ ਸਿੱਖਾਂ ਨੂੰ ਭਜਾਇਆ, ਖਾਕੀ ਵਰਦੀ ਦਾ ਕਿੰਨਾ ਖੌਫ ਸੀਗਾ ਤੇ ਕਿੰਨੇ ਵਹਿਸ਼ੀ ਸੀ ਇਹ। ਸੋ ਦੱਸਾਂਗੇ ਇੱਕ ਕਹਾਣੀ ਬਾਰੇ, ਘਟਨਾ ਬਾਰੇ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਸਾਲ ਉੱਨੀ ਸੌ ਇਕਾਨਵੇਂ ਦੀਆਂ ਗਰਮੀਆਂ ਦੇ ਦਿਨਾਂ ਵਿੱਚ ਅੰਮ੍ਰਿਤਸਰ ਦੀ ਭੀੜ-ਭਾੜ ਵਾਲੇ ਇਲਾਕੇ ਸੁਲਤਾਨ ਪਿੰਡ ਰੋਡ ਦੇ ਵਿਚਲੀ ਸੌ ਫੁੱਟੀ ਸੜਕ ਤੋਂ ਸੀ ਆਰ ਪੀ ਵਾਲਿਆਂ ਨੇ ਇੱਕ ਨਾਕੇ 'ਤੇ ਇੱਕ ਆਟੋ ਰਿਕਸ਼ਾ ਰੋਕਿਆ, ਜਿਸ ਵਿੱਚ ਦੋ ਅੰਮ੍ਰਿਤਧਾਰੀ ਸਿੱਖ ਸਿੱਖ ਨੌਜਵਾਨ ਸਨ, ਅਰਵਿੰਦਰਜੀਤ ਅਰਵਿੰਦਰਜੀਤ ਸਿੰਘ ਗੋਲਡੀ ਅਤੇ ਸੁਖਵਿੰਦਰ ਸਿੰਘ ਛਿੰਦਾ। ਸੀ ਆਰ ਪੀ ਵਾਲਿਆਂ ਨੇ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਲੈ ਗਈ। ਇਹਨਾਂ ਦਿਨਾਂ ਵਿੱਚ ਸੀ ਆਰ ਪੀ ਜਾਂ ਪੁਲਿਸ ਲਈ ਕਿਸੇ ਅੰਮ੍ਰਿਤਧਾਰੀ ਸਿੱਖ ਨੌਜਵਾਨ ਨੂੰ ਚੁੱਕ ਕੇ ਲੈ ਜਾਣਾ ਖਤਰਾ ਭਰਿਆ ਹੁੰਦਾ ਸੀ। ਦੋਹਾਂ ਪਰਿਵਾਰਾਂ ਦੇ ਨੌਜਵਾਨਾਂ ਨੇ ਪੈਰਵਾਈ ਲਈ ਭੱਜ ਨੱਠ ਆਰੰਭ ਕਰ ਦਿੱਤੀ। ਸੁਖਵਿੰਦਰ ਸਿੰਘ ਛਿੰਦਾ ਦਾ ਪਿਤਾ ਸਰਦਾਰ ਨਿਰੰਜਣ ਸਿੰਘ, ਜੋ ਕਿ ਇਲਾਕੇ ਵਿੱਚ ਗਿਆਨੀ ਨਾਂ ਕਰਕੇ ਮਸ਼ਹੂਰ ਸੀ, ਚਾਹ ਦੀ ਦੁਕਾਨ ਚਲਾ ਕੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਉਹਦੇ ਦੱਸਣ ਮੁਤਾਬਕ ਥਾਣੇਦਾਰ ਚਰਨਦਾਸ ਅਤੇ ਜੀਤ ਰੰਧਾਵਾ ਨੇ ਉਸਦੇ ਮੁੰਡੇ ਨੂੰ ਛੱਡਣ ਦੇ ਇਵਜ਼ ਲਈ ਇੱਕ ਲੱਖ ਰੁਪਈਆ ਮੰਗਿਆ। ਚਾਹ ਦੀ ਦੁਕਾਨ ਕਰਕੇ ਪਰਿਵਾਰ ਪਾਲਣ ਵਾਲਾ ਨਿਰੰਜਣ ਸਿੰਘ ਇਹਨਾਂ ਪੁਲਸੀਆਂ ਦੀ ਫਿਰੌਤੀ ਵਜੋਂ ਇੱਕ ਲੱਖ ਰੁਪਈਆ ਕਿੱਥੋਂ ਦਿੰਦਾ, ਕਿੱਥੋਂ ਜੇਬਾਂ ਭਰਦਾ ਉਹਨਾਂ ਦੀਆਂ? ਦੂਜੇ ਨੌਜਵਾਨ ਅਰਵਿੰਦਰ ਸਿੰਘ ਗੋਲਡੀ ਨੂੰ ਉਸਦੇ ਪਿਤਾ ਪੱਤਰਕਾਰ ਸਰਦਾਰ ਮਹਿੰਦਰ ਸਿੰਘ ਨੇ ਕੁਝ ਦਿਨਾਂ ਦੀ ਭੱਜ ਨੱਠ ਕਰਕੇ ਛੁਡਾ ਲਿਆ, ਪਰ ਨਿਰੰਜਣ ਸਿੰਘ ਥਾਣਿਆਂ ਵਿੱਚ ਧੱਕੇ ਖਾਂਦਾ ਰਿਹਾ। ਜਦੋਂ ਥਾਣੇਦਾਰ ਇੱਕ ਲੱਖ ਤੋਂ ਨਾ ਘਟਿਆ ਤਾਂ ਨਿਰੰਜਣ ਸਿੰਘ ਕਿਸੇ ਤਰੀਕੇ ਐਸ ਪੀ ਦੇ ਦਫ਼ਤਰ ਪਹੁੰਚ ਗਿਆ ਤੇ ਹਾਲ ਦੁਹਾਈ ਪਾਈ। ਐਸ ਪੀ ਨੇ ਕਾਰਨ ਪੁੱਛਿਆ ਤਾਂ ਦੁਖੀ ਨਿਰੰਜਣ ਸਿੰਘ ਬਿਲਕਦਾ ਹੋਇਆ ਕਹਿਣ ਲੱਗਿਆ, ਜਨਾਬ, ਮੇਰਾ ਮੁੰਡਾ ਫੜਿਆ ਏ, ਦੱਸਦੇ ਨਹੀਂ। ਐਸ ਪੀ ਅੱਗੋਂ ਕਹਿਣ ਲੱਗਾ, ਇੱਥੇ ਭਲਾ ਕੋਈ ਇੱਕ ਫੜਿਆ, ਬੜੇ ਫੜੇ ਹੋਏ ਨੇ, ਚੱਲ ਭੱਜ ਜਾ। ਨਿਰੰਜਣ ਸਿੰਘ ਨੇ ਰੋਂਦੇ ਬਿਲਕਦੇ ਆਪਣੇ ਪੁੱਤਰ ਦੀ ਜਾਨ ਦੀ ਭੀਖ ਮੰਗੀ, ਪਰ ਐਸ ਪੀ ਦੇ ਹੁਕਮ ਤੇ ਪੁਲਿਸ ਵਾਲਿਆਂ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਇੱਕ ਦਿਨ ਇੱਕ ਥਾਣੇਦਾਰ ਦੇ ਹਕੂਮਤ ਵੱਲੋਂ ਮਿਲੇ ਹੱਕਾਂ ਦੇ ਨਸ਼ੇ ਵਿੱਚ ਨਿਰੰਜਣ ਸਿੰਘ ਨੂੰ ਕਿਹਾ, ਮਾਰਤਾ ਤੇਰਾ ਮੁੰਡਾ, ਹੁਣ ਤੁਹਾਨੂੰ ਵੀ ਮਾਰਨਾ ਹੈ। ਘਬਰਾਇਆ ਹੋਇਆ ਨਿਰੰਜਣ ਸਿੰਘ ਇੱਕ ਵਕੀਲ ਨੂੰ ਮਿਲਿਆ। ਪੰਜਾਬ ਅੰਦਰਲੇ ਪੁਲਿਸ ਰਾਜ ਦੀ ਦਹਿਸ਼ਤ ਅਤੇ ਵਹਿਸ਼ਤ ਤੋਂ ਜਾਣੂ ਵਕੀਲ ਨੇ ਸਲਾਹ ਦਿੱਤੀ, ਹਵਾ ਮਾੜੀ ਆ, ਪੁਲਿਸ ਦਾ ਰਾਜ ਆ, ਤੁਸੀਂ ਅਜੇ ਕਿਸੇ ਪਾਸੇ ਨਿਕਲ ਜਾਓ। ਘਬਰਾਇਆ ਨਿਰੰਜਨ ਸਿੰਘ ਆਪਣੀ ਪਤਨੀ ਤੇ ਛੋਟੇ ਲੜਕੇ ਨੂੰ ਨਾਲ ਲੈ ਕੇ ਦਲ ਦੇ ਕੱਪੜਿਆਂ ਵਿੱਚ ਹੀ ਅੰਮ੍ਰਿਤਸਰ ਤੋਂ ਬਾਹਰ ਨਿਕਲ ਗਿਆ ਅਤੇ ਵੱਖ-ਵੱਖ ਗੁਰਦੁਆਰਿਆਂ 'ਚ ਰਹਿ ਕੇ ਦਿਨ ਕੱਟਣ ਲੱਗ ਪਿਆ। ਇੱਥੇ ਵੀ ਹਰ ਪਲ ਉਸ ਦੀ ਮਾਨਸਿਕਤਾ 'ਤੇ ਖਾਕੀ ਵਰਦੀ ਦੀ ਦਹਿਸ਼ਤ ਹਾਵੀ ਰਹੀ। ਉਹ ਪੂਰੇ ਸੱਤ ਸਾਲ ਘਰੋਂ ਬੇਘਰ ਹੋ ਕੇ ਵੱਖ-ਵੱਖ ਸ਼ਹਿਰਾਂ ਵਿੱਚ ਭਟਕਦਾ ਰਿਹਾ। ਸੱਤ ਸਾਲ ਬਾਅਦ ਡਰਦਾ-ਡਰਦਾ ਨਿਰੰਜਨ ਸਿੰਘ ਵਾਪਸ ਪਰਤਿਆ। ਘਰ ਦਾ ਤੇ ਦੁਕਾਨ ਦਾ ਸਾਰਾ ਸਮਾਨ ਲੁੱਟਿਆ ਜਾ ਚੁੱਕਿਆ ਸੀ। ਇਲਾਕੇ ਵਿੱਚੋਂ ਮਗਰੋਂ ਇਹ ਅਫ਼ਵਾਹ ਫੈਲ ਗਈ ਸੀ ਕਿ ਇਹਨਾਂ ਦਾ ਸਾਰਾ ਪਰਿਵਾਰ ਹੇਮਕੁੰਟ ਸਾਹਿਬ ਜਾਂਦਾ ਐਕਸੀਡੈਂਟ ਵਿੱਚ ਮਾਰਿਆ ਗਿਆ। ਅਜਿਹੇ ਵਹਿਸ਼ੀ ਜ਼ਬਰ ਨੂੰ ਬੇਸ਼ੱਕ ਦਿੱਲੀ ਦੇ ਹਾਕਮ ਤੇ ਉਹਨਾਂ ਦੇ ਟੁੱਕੜ ਬੋਚ ਜਿੰਨਾ ਮਰਜ਼ੀ ਪੁਲਿਸ ਦੀ ਬਹਾਦਰੀ ਕਹਿ ਕੇ ਸੋਹਿਲੇ ਗਾਈ ਜਾਣ, ਪਰ ਜਦੋਂ ਸਿੱਖ ਕੌਮ ਇਨਸਾਫ ਕਰਨ ਦੇ ਸਮਰੱਥ ਹੋਈ, ਉਦੋਂ ਇਹ ਵਹਿਸ਼ੀ ਤਸ਼ੱਦਦ ਦੇ ਦੋਸ਼ੀਆਂ ਤੋਂ ਇੱਕ ਇੱਕ ਵਧੀਕੀ ਦਾ ਹਿਸਾਬ ਲਿਆ ਜਾਵੇਗਾ। ਸੋ ਵਾਹਿਗੁਰੂ ਮਾਫ ਨਹੀਂ ਕਰੇਗਾ ਇਹਨਾਂ ਨੂੰ। ਇਹ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਨਾਲ ਹੀ ਜੇਕਰ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਧੰਨਵਾਦ।